ਸਾਧ ਸੰਗਤ ਜੀ, ਗੁਰੂ ਕੇ ਲੰਗਰ ਅਟੁੱਟ ਵਰਤ ਰਹੇ ਹੈ। ਸੌ ਲੱਖ ਦੀ ਸੇਵਾ ਗੁਰੂ ਦੇ ਲੰਗਰਾਂ ਦੇ ਲਈ।
ਆ ਜਾਓ ਭਾਈ।
ਸਾਡੇ ਮਹਿੰਦਰ ਅੰਕਲ ਜੀ, ਉਹਨਾਂ ਦਾ ਬਹੁਤ ਧੰਨਵਾਦ। ਉਹਨਾਂ ਵੱਲੋਂ ਜਿਹੜੇ ਗੁਰੂ ਕੇ ਲੰਗਰਾਂ ਦੇ ਵਿੱਚ ਹਿੱਸਾ ਪਾਇਆ ਗਿਆ, ਬਹੁਤ ਬਹੁਤ ਧੰਨਵਾਦ। ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਗੁਰੂ ਕਾ ਲੰਗਰ ਅਟੁੱਟ ਵਰਤਦਾ। ਹਰ ਸਾਲ ਨਵੇਂ ਸਾਲ ਤੇ ਸਵੇਰੇ ਪੰਜ ਵਜੇ ਤੋਂ ਪਰੌਂਠਿਆਂ ਦਾ ਜਿਹੜਾ ਲੰਗਰ ਅਟੁੱਟ ਵਰਤੇ ਹੈ, ਚਾਹ ਬਿਸਕੁਟ ਦਾ ਲੰਗਰ ਜਿਹੜਾ ਅਟੁੱਟ ਵਰਤੇ ਹੈ। ਤੇ ਬੇਨਤੀ ਹੈ ਵੀ ਪਲੇਟਾਂ ਪੁੱਜਦੇ ਕਰਦੇ ਹੋ ਸਾਧ ਸੰਗਤ ਜੀ, ਬੇਨਤੀ ਹੈ।
ਥੋੜ੍ਹੀਆਂ ਦੂਜੀਆਂ ਥਾਲੀਆਂ ਮੰਗਾ ਲਾ, ਮੈਂ ਦੇ ਦੂੰਗਾ ਪੈਸਾ, ਸੌ ਥਾਲੀ ਦੇ ਦੂੰਗਾ।
ਹਰਸ਼ ਨੂੰ ਕਹੀ ਕਿ ਹਰਸ਼ ਪਲੇਟਾਂ
ਮੰਗਾ ਲਾ, ਦੂਜੀਆਂ ਮੰਗਾ ਲਾ ਥੋੜੀ ਜਿਹੀ।
ਉਧਰ ਬੰਨੂ ਨਾ ਕਹਿ, ਉਧਰ ਕਹਿੰਦੇ
ਆ ਲਓ।
ਛਕ ਕੇ ਜਾਓ ਜੀ ਸਾਧ ਸੰਗਤ ਜੀ, ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ ਹੈ। ਛਕ ਲਓ, ਛਕ ਲਓ, ਛਕ ਲਓ।
ਕਿੰਨੇ ਕੁ ਦੀ ਹੁੰਦੀ ਆ?
ਮਿਰਚਾਂ ਦਾ ਅਚਾਰ ਵੀ ਆ ਗਿਆ ਜੀ। ਮਿਰਚਾਂ ਦਾ ਅਚਾਰ ਰੱਖ ਦੇ ਕੁੰਜਨ ਉਹਦੇ।
ਮੈਂ ਕਿੰਨੇ ਕੁ ਦੀ ਆਉਂਦੀ ਆ?
ਅਮਰਪਾਲ, ਮੈਂ ਬੋਲਦਾ ਲਾਈਵ ਆ। ਸੋ ਸਾਡੇ ਭੈਣ ਆ, ਵਿੱਚ ਰੱਖ ਦਿਓ ਜੀ। ਸਾਡੇ ਭੈਣ ਜੀ ਵੀਹ ਲੱਖ ਦੀ ਸੇਵਾ, ਪੰਜਾਹ ਲੱਖ ਦੀ ਸੇਵਾ, ਸਾਡੇ ਮਾਤਾ ਜੀ ਪੰਜ ਸੌ ਲੱਖ ਦੀ ਸੇਵਾ ਜਿਹੜੇ ਗੁਰੂ ਦੇ ਲੰਗਰਾਂ ਦੇ ਵਿੱਚ ਹਿੱਸਾ ਪਾ ਕੇ ਗਏ ਹੈ। ਸੋ ਜਿਸ ਖਜ਼ਾਨੇ ਉਮਾਈ ਹੈ, ਖਜ਼ਾਨੇ ਜਿਹੜੇ ਭਰਪੂਰ ਹੋ ਜਾਣ। ਆ ਬਰਤਨ ਪੁੱਜਦੇ ਕਰਦੇ ਹੋ ਜੀ, ਬੇਨਤੀ ਹੈ ਜੀ। ਨਵਾਂ ਸਾਲ ਸਭ ਲਈ ਜਿਹੜਾ ਮੁਬਾਰਕ ਹੋਵੇ, ਦੋ ਹਜ਼ਾਰ ਛੱਬੀ ਖੁਸ਼ੀਆਂ ਭਰਿਆ ਆਵੇ, ਪਰਮਾਤਮਾ ਮਿਹਰ ਕਰੇ। ਸ਼੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਜਿੱਥੇ ਤੁਸੀਂ ਸਿਜਦਾ ਕਰਨ ਦੇ ਲਈ ਆਏ ਹੋ, ਤੁਹਾਡੀ ਹਰ ਮਨੋਕਾਮਨਾ ਜਿਹੜੀ ਪੂਰੀ ਹੋਵੇ। ਸਰੋਂ ਦਾ ਸਾਗ ਆ ਦੇਖੋ ਜੀ, ਮਿਰਚਾਂ ਵੀ ਆ ਗਈ ਜਿਹੜੀਆਂ, ਮਿਰਚਾਂ ਦਾ ਅਚਾਰ, ਗੋਭੀ ਦਾ ਅਚਾਰ ਜਿਹੜਾ ਪਹਾੜੀ ਅਚਾਰ ਘਰਾਂ ਹੀ ਬਣਾਇਆ ਦੇਖ ਕੇ YouTube ਤੋਂ। ਸੋ ਸਾਧ ਸੰਗਤ ਜੀ, ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ। ਛਕ ਲਓ ਜੀ, ਛਕ ਲਓ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਯਾਰ ਮੈਂ ਕਰਨ ਲਾਈਵ ਚੱਲਦਾ, ਪਤਾ ਨਹੀਂ ਮੈਨੂੰ ਆ ਕੁੰਡਾ ਖੜਕਾ ਦੇ ਇੱਕ ਬਾਈ। ਪਲੇਟਾਂ ਪੁੱਜਦੇ ਕਰਦੇ ਜੀ, ਬੇਨਤੀ ਹੈ ਪਲੇਟਾਂ ਛਕ ਲਓ, ਛਕ ਲਓ ਜੀ। ਗੁਰੂ ਕਾ ਲੰਗਰ ਜਿਹੜਾ ਅਟੁੱਟ ਵਰਤ ਰਿਹਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ। ਆ ਦੇਖੋ ਜੀ, ਗਾਜਰ ਗੋਭੀ ਦਾ ਅਚਾਰ ਵੀ ਆ ਗਿਆ ਹੈ, ਸਰੋਂ ਦਾ ਸਾਗ, ਮੱਕੀ ਦੀ ਰੋਟੀ, ਕਣਕ ਵੀ ਰੱਖ ਦੋ ਅੱਗੇ ਬਾਈ। ਸਾਰੇ ਸੇਵਾਦਾਰਾਂ ਦਾ, ਬੱਚਿਆਂ ਦਾ ਬਹੁਤ ਧੰਨਵਾਦ। ਅਹ ਤਕਰੀਬਨ ਕੱਲ ਤੋਂ ਪਰਸੋਂ ਤੋਂ ਲਗਾਤਾਰ ਜਿਹੜੀ ਸੇਵਾ ਜਾਰੀ ਹੈ। ਪਲੇਟਾਂ ਪੁੱਜ- ਪੁੱਜਦੇ ਕਰਦੇ ਜੀ ਪਲੇਟਾਂ, ਬੇਨਤੀ ਹੈ।
ਪਲੇਟਾਂ ਲੈ ਜਾ ਫਟਾਫਟ।
ਸੋ ਸਾਧ ਸੰਗਤ ਦਾ ਵੱਡਾ ਸਹਿਯੋਗ ਹੈ। ਲਾਲੀ ਤੇ ਅਨਮੋਲ ਗਰੁੱਪ ਦਾ ਬਹੁਤ ਧੰਨਵਾਦ। ਪਾਲੀ ਅਤੇ ਪ੍ਰਿੰਸ ਕੈਨੇਡਾ ਭਰਾਵਾਂ ਦਾ ਬਹੁਤ ਧੰਨਵਾਦ। ਵਾਲੀਆ ਫੈਮਿਲੀ ਦਾ ਬਹੁਤ ਧੰਨਵਾਦ। ਜਿੰਨੀ ਸਮੂਹ ਸਾਧ ਸੰਗਤ ਸ਼੍ਰੀ ਚਮਕੌਰ ਸਾਹਿਬ ਬਾਹਰੋਂ ਆਈ ਸਾਧ ਸੰਗਤ ਦਾ ਵੱਡਾ ਸਹਿਯੋਗ ਹੁੰਦਾ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਜਿਹੜਾ ਧੰਨਵਾਦ ਹੈ ਜੀ। ਉਹ ਸਾਡੇ ਭੈਣ ਜੀ ਵੀਹ ਲੱਖ ਦੀ ਸੇਵਾ ਗੁਰੂ ਦੇ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਆ। ਜਿਸ ਖਜ਼ਾਨੇ ਉਮਾਈ ਹੈ, ਖਜ਼ਾਨੇ ਭਰਪੂਰ ਹੋ ਜਾਣ। ਪਲੇਟਾਂ ਆ ਗਏ ਜੀ, ਪਲੇਟਾਂ ਲੈ ਲਓ ਜੀ, ਲਾਈਨ 'ਚ ਲਾ ਕੇ ਲਿਓ, ਬੇਨਤੀ ਹੈ ਸਾਧ ਸੰਗਤ ਜੀ ਪਿਆਰ ਦੇ ਨਾਲ। ਹੋਰ ਪਲੇਟਾਂ ਆ ਗਈਆਂ, ਚਿੱਟੀਆਂ ਪਲੇਟਾਂ ਵੀ ਲਿਆਓ ਜਿਹੜੀਆਂ ਟੈਂਟ ਵਾਲੀਆਂ ਕਰੀਆਂ ਹੋਈਆਂ। ਪਲੇਟਾਂ ਵਾਧੂ ਆ ਜੀ, ਪਰ ਪਿਆਰ ਦੇ ਨਾਲ ਸਾਧ ਸੰਗਤ ਜੀ ਬੇਨਤੀ ਹੈ, ਪਿਆਰ ਦੇ ਨਾਲ ਆਪਾਂ ਲੰਗਰ ਛਕਣਾ ਹੈ। ਨਵਾਂ ਸਾਲ ਤੁਹਾਡੇ ਲਈ ਮੁਬਾਰਕ ਹੋਵੇ।
ਛਕ ਲਓ, ਛਕ ਲਓ ਜੀ, ਲੰਗਰ ਜ਼ਰੂਰ ਛਕ ਲਓ। ਸਾਡੇ ਭੈਣ ਜੀ ਸੌ ਲੱਖ ਦੀ ਸੇਵਾ ਗੁਰੂ ਦੇ ਲੰਗਰਾਂ ਦੇ ਵਿੱਚੋਂ ਆਪਣੀ ਨੇਕ ਕਮਾਈਆਂ ਦੇ ਵਿੱਚੋਂ ਹਿੱਸਾ ਪਾ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ। ਸੋ ਸੰਗਤਾਂ ਦਾ ਵੱਡਾ ਇਕੱਠ, ਵੱਡਾ ਪਿਆਰ। ਹਰ ਸਾਲ ਇੱਕ ਜਨਵਰੀ ਨੂੰ ਇੱਥੇ ਜਿਹੜਾ ਇਹ ਲੰਗਰ ਲੱਗਦਾ ਹੀ ਲੱਗਦਾ ਤੇ ਲੱਗਦਾ ਹੀ ਰਹਿਣਾ। ਸੋ ਸਾਧ ਸੰਗਤ ਜੀ ਜ਼ਰੂਰ ਛਕ ਲਓ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਲੰਗਰ ਪ੍ਰਥਾ ਸ਼ੁਰੂ ਕੀਤੀ ਸੀ, ਉਹ ਵੀਹ ਰੁਪਏ ਦਾ ਲੰਗਰ ਭੁੱਖੇ ਸਾਧੂ ਨੂੰ ਛਕਾਇਆ ਸੀ। ਉਹ ਵੀਹਾਂ ਰੁਪਇਆਂ ਦੇ ਵਿੱਚੋਂ ਹੀ ਇਹ ਗੁਰੂ ਕਾ ਲੰਗਰ ਹੈ, ਪਰ ਉਹ ਵੀਹ ਰੁਪਏ ਖਰਚ ਕਰਨੇ ਜਿਹੜੇ ਹਲੇ ਬਾਕੀ ਹੈ, ਪਰ ਉਹਦਾ ਅਸੀਂ ਵਿਆਜ ਹੀ ਖਾ ਰਹੇ ਹਾਂ। ਸੋ ਸ਼ਹੀਦਾਂ ਸਿੰਘਾਂ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਸਜਦਾ ਕਰਦੀ ਕੁਦਰਤ ਗੁਰੂ ਦੇ ਵੱਡਿਆਂ ਲਾਲਾਂ ਨੂੰ, ਜਿੱਥੇ ਲੋਕ ਪਸੰਦ ਨਹੀਂ ਕਰਦੇ ਉੱਚੀ ਸੋਚ ਤੇ ਉੱਚਿਆਂ ਖਿਆਲਾਂ ਨੂੰ, ਜਿੱਥੇ ਹੱਸਦੇ ਚਿਹਰੇ ਵਸਦੇ ਮੱਥੇ ਤੇ ਕੋਈ ਵੱਟ ਨਹੀਂ, ਕਿ ਮੇਰਾ ਸ਼੍ਰੀ ਚਮਕੌਰ ਸਾਹਿਬ ਸ਼ਹਿਰ ਜਾਲੋ ਕਿਸੇ ਅੱਜ ਜੰਨਤ ਨਾਲੋਂ ਘੱਟ ਨਹੀਂ, ਕਿਸੇ ਜੰਨਤ ਨਾਲੋਂ ਘੱਟ ਨਹੀਂ। ਜਿਸ ਧਰਤੀ ਦੇ ਲਈ ਅੱਲਾ ਯਾਰ ਖਾਨ ਜੋਗੀ ਲਿਖਦਾ ਹੈ ਕਿ ਅਗਰ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਿਏ, ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਿਏ, ਤੇ ਕੋਈ ਇੱਕ ਵਾਰੇ ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਕਿ ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ। ਸਾਧ ਸੰਗਤ ਜੀ ਪਿਆਰ ਦੇ ਨਾਲ, ਬੜਾ ਬਾਰਿਸ਼ ਆਈ ਹੈ, ਬੜਾ ਮੀਂਹ ਆਇਆ, ਸੋ ਪਰਮਾਤਮਾ ਦੀ ਮਿਹਰ ਦੇਖੋ ਸੂਰਜ ਨਿਕਲਿਆ ਹੋਇਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜੇ ਆਪ ਸਹਾਈ ਹੋ ਜਾਂਦੇ ਆ, ਕੋਈ ਵੀ ਕਾਰਜ ਹੋਵੇ ਇੱਥੇ ਰੱਖ ਦਿਓ ਜੀ। ਸੋ ਪਿਆਰ ਦੇ ਨਾਲ ਸਾਧ ਸੰਗਤ ਜੀ ਸਾਡੇ ਭੈਣ ਜੀ ਵੀਹ ਲੱਖ ਦੀ ਸੇਵਾ ਗੁਰੂ ਦੇ ਲੰਗਰਾਂ ਦੇ ਵਿੱਚ ਹਿੱਸਾ ਪਾਉਂਦੇ ਆ। ਜਿਸ ਖਜ਼ਾਨੇ ਮਾਈ ਹੈ ਜੀ, ਖਜ਼ਾਨੇ ਭਰਪੂਰ। ਪਿਆਰ ਦੇ ਨਾਲ ਪਲੇਟਾਂ ਵਾਧੂ ਆ ਜੀ, ਪਰ ਲਾਈਨ ਦੇ ਨਾਲ ਵਿੱਚ ਆਪਾਂ ਲੱਗ ਕੇ ਗੁਰੂ ਕਾ ਲੰਗਰ ਛਕੀਏ। ਦੇਖੋ ਕਿੰਨਾ ਪਿਆਰ ਹੈ ਇਸ ਲੰਗਰ ਦੇ ਲਈ ਸੰਗਤਾਂ ਦਾ। ਸੰਗਤ ਸਿੰਘ ਗੇਟ ਆ ਬਿਲਕੁਲ ਸਾਹਮਣੇ ਕੱਚੀ ਗਲੀ ਗੁਰਦੁਆਰਾ ਸਾਹਿਬ ਆ ਤੇ ਇੱਧਰ ਕਤਲਗੜ੍ਹ ਸਾਹਿਬ ਗੁਰਦੁਆਰਾ ਜੀ। ਸੋ ਸਾਧ ਸੰਗਤ ਜੀ ਪਿਆਰ ਦੇ ਨਾਲ ਜਿਹੜਾ ਲੰਗਰ ਛਕੋ ਤੁਸੀਂ, ਪਿਆਰ ਦੇ ਨਾਲ ਲੰਗਰ ਛਕਣਾ ਜੀ ਸਾਰਿਆਂ ਨੇ। ਲਾਲੀ ਤੇ ਅਨਮੋਲ ਗਰੁੱਪ ਦਾ ਸਾਡੇ ਭਰਾ ਮਾਲਪੁਰ ਤੋਂ ਫੁੱਟਬਾਲ ਦੀ ਟੀਮ ਪਹੁੰਚੀ ਹੈ, ਉਹਨਾਂ ਭਰਾਵਾਂ ਦਾ ਬਹੁਤ ਧੰਨਵਾਦ। ਮੋੜੀ ਭਰਾ ਦਾ ਵੀ ਬਹੁਤ ਧੰਨਵਾਦ ਹੈ ਜਿਹਨੇ ਸਾਡੇ ਭਰਾ ਪੁੱਜੇ, ਜੈਤਪੁਰ ਪਿੰਡੋਂ ਪੁੱਜੇ ਆ, ਲਾਗੇ ਪਾਸੇ ਭੁੰਨੂ ਵਾਲੇ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਗੁਰੂ ਕਾ ਲੰਗਰ ਚੱਲਦਾ। ਬਾਰਿਸ਼ ਬਹੁਤ ਜ਼ਿਆਦਾ ਆਈ ਸੀ, ਸੋ ਸਾਡਾ ਸੋਨੀ ਵੀ ਭਰਾ ਵੱਲੋਂ ਵੀ ਜਿਹੜੇ ਵੱਡੀ ਸੇਵਾ ਗੁਰੂ ਦੇ ਲੰਗਰਾਂ ਦੇ ਲਈ ਪਹਿਲਾਂ ਵੀ ਤੇ ਹੁਣ ਵੀ ਬਹੁਤ ਬਹੁਤ ਧੰਨਵਾਦ ਭਰਾ ਦਾ। ਐਸੇ ਤਰ੍ਹਾਂ ਗੱਡੀਆਂ ਚੱਲਦੀਆਂ ਰਹਿਣ ਬਾਈ, ਪਰਮਾਤਮਾ ਮਿਹਰ ਕਰੇ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਸਹਿਯੋਗ ਹੈ, ਐਨ ਆਰ I ਵੀਰਾਂ ਦਾ ਸਹਿਯੋਗ ਹੈ, ਸਾਧ ਸੰਗਤ ਦਾ ਵੱਡਾ ਸਹਿਯੋਗ ਹੈ। ਸਾਡੇ ਭੈਣ ਜੀ ਵੀਹ ਲੱਖ ਦੀ ਸੇਵਾ ਗੁਰੂ ਦੇ ਲੰਗਰਾਂ ਦੇ ਲਈ ਹਿੱਸਾ ਪਾਉਂਦੇ ਆ। ਸੋ ਜਿਸ ਖਜ਼ਾਨੇ ਮਾਈ ਹੈ ਜਿਹੜੀ ਖਜ਼ਾਨੇ ਭਰਪੂਰ ਹੋ ਜਾਣ, ਕਿਉਂਕਿ ਨਵਾਂ ਸਾਲ ਹੈ, ਨਵੇਂ ਸਾਲ ਤੇ ਜਿਹਨੇ ਦਾਨ ਕਰਨਾ ਸਾਰਾ ਸਾਲ ਫਿਰ ਆਹ ਦਾਨ ਹੀ ਕਰੀ ਜਾਣਾ ਉਹਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸਾਧ ਸੰਗਤ ਆਪ ਜਿਹੜੀ ਸਹਾਈ ਹੁੰਦਿਆਂ ਨਾਲ ਵੱਡਾ ਯੋਗਦਾਨ ਪਾਉਂਦੀ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੀ ਵੱਡੀ ਅਪਾਰ ਕਿਰਪਾ। ਕੋਟਨ ਕੋਟ ਧੰਨਵਾਦ।
ਆ ਦਸੇ ਗੁਰੂ ਸਾਹਿਬਾਨ ਹਾਜ਼ਰ ਨਾਜ਼ਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਵੱਡੀ ਅਪਾਰ ਕਿਰਪਾ ਜੀ। ਗੁਰੂ ਕਾ ਲੰਗਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਅਟੁੱਟ ਵਰਤ ਰਿਹਾ ਹੈ। ਸਾਧ ਸੰਗਤ ਜੀ, ਸਾਰਿਆਂ ਨੂੰ ਜਿਹੜਾ ਛਕ ਕੇ ਜਾਣਾ ਹੈ। ਬਹੁਤ ਬਹੁਤ ਧੰਨਵਾਦ ਹੈ ਲਾਲੀ ਤੇ ਅਨਮੋਲ ਗਰੁੱਪ ਵਾਲੇ ਸਾਰੇ ਭਰਾਵਾਂ ਦਾ, ਉਹਨਾਂ ਦੇ ਬਹੁਤ ਬਹੁਤ ਧੰਨਵਾਦ ਹੈ। ਪ੍ਰਿੰਸ ਤੇ ਵਾਲੀਆ ਪਰਿਵਾਰ ਦਾ ਬਹੁਤ ਬਹੁਤ ਜਿਹੜਾ ਧੰਨਵਾਦ, ਉਹਨਾਂ ਵੱਲੋਂ ਵੀ ਜਿਹੜੇ ਵੱਡੇ ਸਹਿਯੋਗ ਗੁਰੂ ਦੇ ਲੰਗਰਾਂ ਦੇ ਲਈ ਸ਼ੁਰੂਆਤ ਕੀਤੀ, ਉਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਧੰਨਵਾਦ ਕਰਦੇ ਹਾਂ। ਵੱਡਾ ਜਿਹੜਾ ਇਕੱਠ, ਵੱਡਾ ਪਿਆਰ ਇਸ ਲੰਗਰ ਦੇ ਲਈ। ਹਰ ਸਾਲ ਇਸੇ ਤਰ੍ਹਾਂ ਜਿਹੜੀਆਂ ਲਾਈਨਾਂ ਲੱਗ ਜਾਂਦੀਆਂ, ਕਿਉਂਕਿ ਬਹੁਤ ਸਵਾਦ ਜਿਹੜਾ ਗੁਰੂ ਕਾ ਲੰਗਰ ਬਣਿਆ ਹੋਇਆ। ਸਰੋਂ ਦਾ ਸਾਗ, ਮੱਕੀ ਦੀ ਰੋਟੀ, ਕਣਕ ਦੀ ਰੋਟੀ, ਪਹਾੜੀ ਅਚਾਰ ਗਾਜਰਾਂ ਦਾ, ਮਿਰਚਾਂ ਦਾ। ਦੇਖੋ ਤੁਸੀਂ, ਬਹੁਤ ਵਧੀਆ ਜਿਹੜਾ ਅਚਾਰ ਪਹਾੜ ਤੋਂ ਲਿਆਂਦਾ ਗਿਆ, ਗਾਜਰਾਂ ਗੋਭੀ ਜਿਹੜੀ ਪਹਾੜ ਤੋਂ ਲਿਆਂਦੀ ਹੈ, ਇੱਥੇ ਦੀ ਨਹੀਂ ਹੈਗੀ ਇਹ। ਤੋ ਸਾਡੇ ਵੀਰ ਜੀ ਵੀਹ ਲੱਖ ਦੀ ਸੇਵਾ ਗੁਰੂ ਦੇ ਲੰਗਰਾਂ ਦੇ ਵਿੱਚ ਹਿੱਸਾ ਪਾ ਰਹੇ ਹੈ। ਤੋ ਜਿਸ ਖਜ਼ਾਨੇ ਮਾਈ ਹੈ, ਖਜ਼ਾਨੇ ਭਰਪੂਰ ਹੋ ਜਾਣ। ਸੋ ਬਹੁਤ ਬਹੁਤ ਧੰਨਵਾਦ। ਤੇ ਅਸੀਂ ਆਪਣੇ ਭਰਾਵਾਂ ਨੂੰ ਵੀ ਯਾਦ ਕਰਦੇ ਹਾਂ, ਯਾਦ ਕਰਦੇ ਹੀ ਰਹਿਣਾ। ਲਾਲੀ ਬੈਂਸ, ਅਨਮੋਲ ਖਾਬੜਾ ਔਰ ਲੱਕੀ ਗਿੱਲ, ਰਿੱਕੀ ਗਿੱਲ ਭਰਾ, ਇਹ ਜਿੱਥੇ ਵੀ ਹੁਣ ਖੁਸ਼ ਹੋਣ। ਤੇ ਲਵਪ੍ਰੀਤ ਲਵੀ ਭਰਾ ਸਾਡਾ ਤੇ ਮਨਦੀਪ ਮੋਨੂ, ਇਹਨਾਂ ਭਰਾਵਾਂ ਨੂੰ ਵੀ ਅਸੀਂ ਜਿਹੜਾ ਹਰ ਸਾਲ ਯਾਦ ਕਰਦੇ ਹਾਂ ਤੇ ਕਰਦੇ ਹੀ ਰਹਿਣਾ। ਲਾਲੀ ਤੇ ਅਨਮੋਲ ਗਰੁੱਪ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਜਰੂਰ ਸਾਰਿਆਂ ਨੇ ਲੰਗਰ ਛਕ ਕੇ ਜਾਣਾ ਜੀ। ਛਕ ਲਓ, ਛਕ ਲਓ, ਛਕ ਲਓ ਜੀ, ਗੁਰੂ ਕਾ ਲੰਗਰ ਹੈ, ਸਾਰੇ ਛਕ ਕੇ ਜਾਇਓ ਜੀ। ਅਟੁੱਟ ਵਰਤ ਰਿਹਾ। ਸਾਰੇ ਭਰਾਵਾਂ ਦਾ, ਜਿਹਨਾਂ ਜਿਹਨਾਂ ਨੇ ਜਿੰਨਾ ਜਿੰਨਾ ਕੁ ਦਾਨ ਦਿੱਤਾ ਹੈ, ਉਹਨੇ ਉਹਨੇ ਇੱਕ ਦਾਨ ਦਾ ਸਾਰਿਆਂ ਨੂੰ ਦਸ ਗੁਣਾ ਜਿਹੜਾ ਜ਼ਰੂਰ ਮਿਲਣਾ। ਨਵਾਂ ਸਾਲ ਆ, ਨਵੇਂ ਸਾਲ ਨੂੰ ਜਿਨ੍ਹਾਂ ਨੇ ਜਿੰਨਾ ਕੁ ਦਾਨ ਕੀਤਾ ਹੈ, ਦਸ ਗੁਣਾ।
ਜੈ ਬਾਬਾ ਬੁੱਢਾ।
ਠੀਕ ਆ। ਤੇ ਜਦੋਂ ਆਪਾਂ ਲਾਈਵ ਦੇ ਵਿੱਚ ਸ਼ਬਦ ਲਗਾਵਾਂਗੇ ਤਾਂ ਕਾਪੀਰਾਈਟ ਆ ਜਾਊਗਾ, ਤਾਂ ਕਰਕੇ ਆਪਾਂ ਅਨਾਉਂਸਮੈਂਟ ਜਿਹੜੀ ਲਾਡੂ ਭਾਜੀ ਜਾਰੀ ਰੱਖੀ ਹੋਈ ਨਾਲ ਦੀ ਨਾਲ। ਛਕ ਲਓ, ਛਕ ਲਓ ਜੀ, ਗੁਰੂ ਕਾ ਲੰਗਰ ਹੈ। ਸਾਧ ਸੰਗਤ ਜੀ, ਜਰੂਰ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਲਾਈਨ ਦੇ ਵਿੱਚ ਲੱਗ ਕੇ ਲੰਗਰ ਛਕਣਾ ਸਾਰਿਆਂ ਨੇ। ਹਰ ਸਾਲ ਇਹ ਲੰਗਰ ਲੱਗਦਾ, ਤੁਹਾਨੂੰ ਵੀ ਪਤਾ, ਤੁਸੀਂ ਵੀ ਹਰ ਸਾਲ ਇੱਥੇ ਆਉਂਦੇ ਹੋ ਸ਼੍ਰੀ ਚਮਕੌਰ ਸਾਹਿਬ। ਸੋ ਸਾਧ ਸੰਗਤ ਜੀ, ਤੁਹਾਡਾ ਵੀ ਬਹੁਤ ਵੱਡਾ ਸਹਿਯੋਗ ਹੁੰਦਾ ਹੈ, ਬਹੁਤ ਜ਼ਿਆਦਾ। ਖਾਸ ਕਰਕੇ ਸਾਡੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸੋਨੀ ਵੀਰ ਸਾਡਾ ਭਰਾ, ਉਹਦਾ ਭਰਾਵਾਂ ਵੱਲੋਂ ਵੀ, ਕਿਉਂਕਿ ਸਰਬ ਸਾਂਝਾ ਲੰਗਰ ਹੈ, ਸਰਬ ਸਾਂਝਾ ਕੰਮ ਹੈ, ਵੱਡਾ ਕਾਰਜ ਹੈ, ਸਾਰੇ ਸੇਵਾਦਾਰਾਂ ਦਾ ਜਿਹੜਾ ਵੱਡਾ ਸਹਿਯੋਗ ਦੀ ਲੋੜ ਹੁੰਦੀ ਹੈ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਢੇ ਚਾਰ ਸੌ ਲੈ ਲਈ ਬਾਕੀ ਦਾ।
ਮੈਂ ਕਰਦਾ।
ਤੁਸੀਂ ਦੇ ਦਿਓ। ਪੰਜਾਹ।